ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਨੇ ਸਬਜ਼ੀ ਬਣਾਤੀ ਹੈ। ਸਬਜ਼ੀ ਬਣਾ ਲਈ ਤੇ ਬਾਹਰ ਮੌਸਮ ਦੇਖੋ। ਤੇ ਹੁਣ ਮੈਂ ਕੁਛ ਕੱਪੜਿਆਂ ਦੀ ਪੈਕਿੰਗ, ਮਤਲਬ ਕੱਢਣੇ ਨੇ ਡਾਈ ਵਾਸਤੇ, ਉਹ ਕੱਢ ਲਾਂ ਮੈਂ ਪਹਿਲਾਂ। ਤੇ ਤੁਸੀਂ ਬਣੇ ਰਹੋ ਵਲੌਗ 'ਚ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਮੌਸਮ ਦੇਖੋ ਜੀ, ਬਸ ਮਤਲਬ ਬੱਦਲ ਬਣੇ ਹੋਏ ਨੇ, ਪਰ ਹੈ ਨਹੀਂ ਮੌਸਮ ਇੰਨਾ ਵਧੀਆ, ਗੁੰਮਾ ਜਿਹਾ ਹੋਇਆ ਪਿਆ। ਲਓ ਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਆਪਾਂ ਵਲੌਗ ਸ਼ੁਰੂ ਕਰਤਾ ਸੀ, ਬਰਗਰ ਤੁਸੀਂ ਖਾ ਲਏ ਹੋਣੇ ਸਾਰਿਆਂ ਨੇ, ਹਨਾ? ਤੇ ਉਸ ਤੋਂ ਬਾਅਦ ਆਪਾਂ ਵਲੌਗ ਸ਼ੁਰੂ ਕਰਤਾ ਸੀ ਤੇ ਆਪਣੇ ਜੋ ਵੀ ਆਪਣਾ ਡਾਈ ਵਾਲਾ ਕੰਮ ਸੀ, ਸਾਰਾ ਆ ਗਿਆ ਰੈਡੀ ਹੋ ਕੇ। ਦੁਪੱਟੇ ਵੀ ਡਾਈ ਹੋ ਕੇ ਆ ਗਏ, ਟਾਫਟੇ ਵੀ ਡਾਈ ਹੋ ਕੇ ਆ ਗਏ ਇੱਧਰ ਸਾਰਾ। ਤੇ ਹੁਣ ਟਾਈਮ ਹੋ ਰਿਹਾ ਜੀ ਸ਼ਾਮ ਦਾ ਤੇ ਤੁਹਾਨੂੰ ਪਤਾ ਹੈ ਕਿ ਲਾਈਫ ਬਿਜ਼ੀ ਹੋਣ ਕਰਕੇ ਅਵਤਾਰ ਆਫਿਸ ਨੇ। ਤੇ ਹੁਣ ਅਸੀਂ ਸ਼ਾਮ ਨੂੰ ਜਾਵਾਂਗੇ ਟੇਲਰਾਂ ਕੋਲ, ਜਿਹੜੇ ਟੇਲਰਾਂ ਨੂੰ ਕੰਮ ਦੇਣਾ, ਹੁਣ ਸ਼ਾਮ ਨੂੰ ਦੇ ਕੇ ਆਵਾਂਗੇ। ਤੇ ਇੱਧਰ ਮੈਂ ਸਾਰਾ ਕੰਮ ਕੱਢ ਰਹੀ ਹਾਂ ਤੇ ਦਮਨ ਮੇਰੀ ਕਰ ਰਿਹਾ ਹੈਲਪ। ਦਮਨ ਕੱਟਦਾ ਪਿਆ ਸਬਜ਼ੀ, ਕਹਿੰਦਾ ਮੰਮਾ ਮੈਂ ਸਬਜ਼ੀ ਕੱਟ ਦੇਣਾ, ਠੀਕ ਹੈ। ਤੇ ਇੱਧਰ ਆਪਾਂ ਜੋ ਵੀ ਆਪਣੇ ਟਾਫਟੇ ਆਏ ਨੇ ਡਾਈ ਹੋ ਕੇ, ਸਾਡੇ ਜਿੰਨੇ ਵੀ ਟਾਫਟੇ ਅਸੀਂ ਖੁਦ ਡਾਈ ਕਰਵਾਉਂਦੇ ਆ, ਕੈਮੀਕਲ ਡਾਈ ਕਰਵਾਉਂਦੇ ਆ, ਕੋਈ ਵੀ ਕਲਰ ਨਹੀਂ ਉਤਰਦਾ। ਤੇ ਜਿਹੜੇ ਸਾਡੇ ਦੁਪੱਟੇ ਵੀ ਆਏ ਨੇ ਡਾਈ ਹੋ ਕੇ, ਦੇਖ ਸਕਦੇ ਹੋ ਤੁਸੀਂ, ਟਾਈ ਐਂਡ ਡਾਈ ਵੀ ਹੋਏ ਨੇ। ਤੁਸੀਂ ਮੇਰੇ ਪੰਜਾਬੀ ਪਹਿਰਾਵੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਟਾਈ ਐਂਡ ਡਾਈ, ਕੁਝ ਪਲੇਨ ਨੇ, ਕੁਝ ਟਾਈ ਐਂਡ ਡਾਈ ਨੇ। ਉਹ ਆਪਾਂ ਸਾਰਾ ਕੰਮ ਕੱਢ ਲਈਏ ਤੇ ਫਿਰ ਆਪਾਂ ਨੇ ਕੰਮ ਦੇਣਾ, ਠੀਕ ਹੈ ਜੀ। ਕਿਉਂਕਿ ਸੂਟਾਂ ਨਾਲ ਮੈਚਿੰਗ ਕਰਨੇ, ਕਿਹਨਾਂ ਨਾਲ ਟਾਫਟੇ ਕਿਹੜੇ, ਕਿਹਨਾਂ ਨਾਲ ਇਹ ਦੁਪੱਟੇ ਕਿਹਨਾਂ ਨਾਲ ਨੇ, ਸਾਰੇ ਫਿਰ ਵਰਕ ਨੂੰ ਜਾਣੇ ਨੇ ਸੂਟ। ਲਓ ਜੀ, ਤੁਸੀਂ ਬਣੇ ਰਹੋ ਵਲੌਗ ਨੂੰ, ਓਨਾ ਚਿਰ ਕਰੋ ਲਾਈਕ, ਸ਼ੇਅਰ, ਕਮੈਂਟ। ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਲਓ ਜੀ, ਦੇਖੋ ਸਾਡੇ ਟਾਫਟੇ ਐਨ ਪ੍ਰੈਸ ਹੋ ਕੇ ਆਉਂਦੇ ਨੇ ਪੂਰੇ। ਦੁਪੱਟੇ ਵੀ ਸਾਡੇ ਜਿੰਨੇ ਆਏ ਨੇ, ਦੇਖ ਸਕਦੇ ਹੋ ਤੁਸੀਂ, ਐਨ ਵਧੀਆ। ਇਹਨੂੰ ਹੁਣ ਜੋ ਵੀ ਲੇਸਿਸ ਲੱਗੇਗੀ, ਵਰਕ ਹੋਏਗਾ, ਇਹ ਸਾਰੇ ਹੋਣਗੇ, ਠੀਕ ਹੈ ਜੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ, ਪਹਿਲਾਂ ਅਸੀਂ ਕੰਮ ਕੱਢ ਲਈਏ, ਪਹਿਲਾਂ ਜਾਈਏ ਬਾਜ਼ਾਰ, ਫਿਰ ਮਿਲਦੇ ਹਾਂ ਆ ਕੇ ਤੁਹਾਨੂੰ। ਆ ਦੇਖ ਲਓ ਜੀ, ਰਾਤ ਆਪਾਂ ਨੇ ਸਾਰਾ ਕੰਮ ਕੱਢ ਲਿਆ, ਹੁਣ ਟਾਈਮ ਹੋ ਗਿਆ 7:30 ਤੇ ਦਮਨ ਨੂੰ ਨਾਲੇ ਸਕੂਲ ਛੱਡਣ ਜਾਣਾ, ਦਮਨ ਦਾ ਹੈਗਾ ਤੀਆਂ ਦਾ ਫੰਕਸ਼ਨ, ਤੇ ਨਾਲੇ ਅਸੀਂ ਦੇ ਕੇ ਆਉਣਾ ਟੇਲਰਾਂ ਨੂੰ ਕੰਮ। ਟੇਲਰ ਵਿਚਾਰੇ ਸੁੱਤੇ ਹੋਣਗੇ ਤੇ ਆਪਾਂ ਕੰਮ ਲੈ ਕੇ ਪਹੁੰਚ ਹੀ ਜਾਂਦੇ ਹਾਂ। ਅੱਧਾ ਲੈ ਗਿਆ ਤਾਂ ਥੱਲੇ। ਮੈਂ ਦਮਨ ਦਾ ਤੁਹਾਨੂੰ ਸੂਟ ਦਿਖਾਵਾਂ, ਲਿਫਾਫਾ ਰੱਖ ਲਓ ਜੀ। ਦਮਨ ਨੇ ਤੁਸੀਂ ਕਹਿਣਾ ਮੇਰਾ ਸੂਟ ਪਾਇਆ, ਪਰ ਮੇਰਾ ਨਹੀਂ ਹੈਗਾ ਇਹ। ਇਹ ਦਮਨ ਨੇ ਖੁਦ, ਇਹਦੇ ਨਾਲ ਦਾ ਆਪਣੇ ਕੋਲ ਫੈਬਰਿਕ ਪਿਆ ਸੀ ਤੇ ਅਸੀਂ ਦਮਨ ਨੂੰ ਸਟਿਚ ਕਰਕੇ ਦਿੱਤਾ। ਮੇਰੇ ਤੇ ਨੈਕ ਤੇ ਬਟਨ ਨਹੀਂ ਲੱਗੇ, ਦਮਨ ਦੇ ਬਟਨ ਲਗਵਾਏ ਨੇ। ਫਰਸ਼ੀ ਸਲਵਾਰ ਦਮਨ ਦੀ।
ਫਰਸ਼ੀ ਸਲਵਾਰ ਹੀ ਫੱਬਦੀ ਹੈ।
ਹਾਂ, ਫਰਸ਼ੀ ਸਲਵਾਰ ਆ, ਬਹੁਤ ਸੋਹਣਾ ਲੱਗਿਆ। ਚਲੋ ਚਲੋ। ਦਮਨ ਫੀਲਿੰਗ ਆ ਰਹੀ? ਦਮਨ ਕਹਿੰਦੀ ਮੈਨੂੰ ਐਂ ਲੱਗੀ ਜਾਂਦਾ ਮੰਮਾ ਸੂਟ ਪਾਇਆ, ਪਰ ਮੇਰਾ ਨਹੀਂ, ਪਰ ਦਮਨ ਨੇ ਬਣਵਾਇਆ ਮੇਰੇ ਵਰਗਾ। ਤੇ ਇਹ ਨਹੀਂ ਮਿਲਣਾ ਹੈਗਾ, ਦੁਪੱਟਾ ਨਹੀਂ ਮਿਲਣਾ, ਮਤਲਬ ਆਹ ਕਲਰ ਤਾਂ ਮਿਲ ਜੂਗਾ ਪਰ ਦੁਪੱਟਾ ਨਹੀਂ ਮਿਲਣਾ ਹੈਗਾ। ਦੁਪੱਟੇ ਹੋਰ ਡਿਜ਼ਾਈਨ ਮਿਲ ਜਾਣਗੇ। ਚਲ ਗੇਟ ਲਾ ਆਇਆ। ਪਾਪਾ ਨੇ ਇੱਧਰੋਂ ਦੀ ਜਾਣਾ, ਕੱਪੜੇ ਦੇਣੇ ਡਾਈ ਦੇ।
ਹਾਂਜੀ, ਅੱਜ ਕਾਫੀ ਦਿਨਾਂ ਬਾਅਦ ਤੁਸੀਂ ਵੀਡੀਓ ਔਨ ਕੀਤੀ ਹੈ।
ਮੈਂ ਠੀਕ ਨਹੀਂ, ਕੈਮਰਾ ਕੋਈ ਫੜਦਾ ਨਹੀਂ ਹੈਗਾ ਮੇਰੇ ਤੋਂ, ਮੇਰੇ ਤੋਂ ਬਿਨਾਂ ਕੋਈ ਕੈਮਰਾ ਨਹੀਂ ਫੜਦਾ। ਆਹ ਦੇਣੇ ਨੇ ਉਧਰ ਡਾਈ ਆ, ਮੈਨੂੰ ਫੜਾ ਦੇ ਅੱਗੇ। ਦੂਜਾ ਲਫਾਫਾ ਬੈਗ ਲੈ ਲੈ। ਟਿਫਨ ਪਾ ਲਿਆ ਸੀ ਆਪਣਾ?
ਪਾ ਲਿਆ ਸੀ।
ਚਲੋ ਗਾਇਸ, ਅੱਜ ਹੈਗੀਆਂ ਤੀਆਂ ਦਮਨ ਦੇ ਸਕੂਲ ਚ ਤੇ ਮੈਂ ਛੱਡਣ ਚੱਲੀ ਆ। ਮੇਰਾ ਦੇਖ ਲਓ ਹਾਲਾਤ, ਮੂੰਹ ਧੋ ਕੇ ਮੂੰਹ ਪੂੰਝਿਆ ਵੀ ਨਹੀਂ ਹੈਗਾ। ਆਈਬ੍ਰੋ ਦੇ ਉੱਤੇ ਪਾਣੀ ਲੱਗਾ। ਚਲੋ।
ਯਾਰ, ਕਿਵੇਂ ਬੈਠਾ?
ਕਿਉਂ?
ਚੁੰਨੀ ਤੰਗ ਕਰ ਰਹੀ ਹੈ।
ਤੇਰੇ ਬਹਿਣ ਕਰਕੇ ਤਾਂ ਗੱਡੀ ਤੇ ਛੱਡਣ ਜਾ ਰਿਹਾ, ਨਹੀਂ ਤਾਂ ਬੱਸ ਤੇ ਜਾ ਸਕਦੀ ਤੂੰ ਸਕੂਲ ਵਾਲੀ ਤੇ। ਮੈਨੂੰ ਤਾਂ ਲੱਗਦਾ ਨਹੀਂ ਟੇਲਰ ਸਾਡੇ 11 ਵਜੇ ਤੋਂ ਪਹਿਲਾਂ ਉੱਠਦੇ ਨਹੀਂ, ਐਂ ਹੀ ਆਉਣਾ ਪੈਣਾ, ਦੁਬਾਰਾ ਫੇਰ ਗੇੜਾ ਲੱਗਣਾ। ਇਹ ਕੰਮ ਨੇ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਸੂਟ ਮਹਿੰਗੇ ਨੇ, ਤੇ ਸਾਡੇ ਡਬਲ ਡਬਲ ਗੇੜੇ ਲੱਗ ਜਾਂਦੇ ਜੇ ਕਈ ਵਾਰੀ। ਡਬਲ ਕੀ, ਤੇ ਕਈ ਵਾਰ ਤਿੰਨ ਵਾਰੀ ਵੀ ਲੱਗ ਜਾਂਦਾ ਕਈ ਵਾਰੀ। ਮੈਨੂੰ ਐ ਹੁੰਦਾ ਤਾਂ ਆ ਜਾਓ, ਵਿਹਲੇ ਹੋ, ਫਟਾਫਟ ਇਸ ਟਾਈਮ ਜਾਈਏ। ਤੇ ਬਾਕੀ ਚਲੋ ਜਾਈਏ, ਇੱਧਰ ਜਾਣਾ ਆਪਾਂ ਨੇ, ਕੱਪੜੇ ਫੜਾਉਣੇ ਨੇ। ਮਿਲਦੇ ਹਾਂ ਆਪਾਂ, ਪਹਿਲਾਂ ਦਮਨ ਨੂੰ ਛੱਡ ਆਈਏ। ਦਮਨ ਤੇਰੇ ਬੱਸ ਵੱਲ ਉਡੀਕਦੇ ਹੋਣੇ ਪੁੱਤ, ਹੈਂ? ਕਹਿੰਦੇ ਤਾਂ ਹੋਣੇ ਕਿ ਦਮਨ ਨਹੀਂ ਆਈ। ਦਮਨ ਆਉਣ ਲੱਗੇ ਇੱਧਰ ਹੀ ਆ ਜਾਈਂ ਚੰਗਾ। ਆਹ ਅੰਕਲ ਬੜਾ ਕੰਮ ਕਰਦੇ ਨੇ। ਆਹ ਕਿਹੜੀ ਬੱਸ? ਮੈਂ ਕਿਤੇ ਸੀਬਾ ਦੀ ਹੈ, ਬ੍ਰਿਟਿਸ਼। ਮੈਂ ਦੇਖਿਆ ਨਾ, ਸਕੂਲਾਂ ਦੀਆਂ ਵੈਨਾਂ ਭਰ ਭਰ ਕੇ ਸੰਗਰੂਰ ਤੋਂ ਸੁਨਾਮ ਜਾਈ ਜਾਂਦੀਆਂ, ਸੁਨਾਮ ਤੋਂ ਸੰਗਰੂਰ ਜਾਈ ਜਾਂਦੀਆਂ ਨੇ, ਸੰਗਰੂਰ ਤੋਂ ਹੋਲੀਹਾਰਟ ਜਾਈ ਜਾਂਦੀਆਂ ਨੇ, ਉਧਰ ਦੇ ਬੱਚੇ ਇੱਧਰ ਆਈ ਜਾਂਦੇ ਨੇ। ਕੋਈ ਐ ਨਹੀਂ ਹੈਗਾ ਕਿ ਇੱਕ ਪਾਸੇ ਹੀ ਚੱਲਣ ਦੋ।
3 ਵਜੇ ਅਸੀਂ ਘਰੇ ਪਹੁੰਚ ਜਾਣਾ ਤੇ ਬਸ ਆਹੀ ਸਾਡੀ ਡਿਊਟੀ ਹੈ।
ਨਹੀਂ।
ਤੇ ਉਹਦੇ ਵਿੱਚ ਕੀ ਕਰਦੇ ਨੇ ਉਹ, ਉਸ ਹਿਸਾਬ ਨਾਲ ਡੈਡੀਕੇਸ਼ਨ ਨਾਲ ਪੜ੍ਹਾਉਂਦੇ ਵੀ ਨਹੀਂ ਹੈਗੇ ਇੰਨਾ।
ਬਸ ਉਹੀ ਹੈ ਨਾ।
ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਜ਼ਿਆਦਾਤਰ ਇਹੋ ਜਿਹੇ ਹੀ ਨੇ ਕਿ ਸਿਰਫ ਅਸੀਂ ਨੇ ਫਾਰਮੈਲਿਟੀ ਪੂਰੀ ਕਰਨੀ ਹੈ।
ਆਪਾਂ ਇਹ ਨਹੀਂ ਕਹਿੰਦੇ ਸਾਰੇ ਮਾੜੇ ਨੇ। ਦਮੂ, ਅੱਜ ਇੱਧਰ ਵੀ ਤੀਆਂ ਨੇ, ਕੁੜੀਆਂ ਦੇਖੀਆਂ ਤਿਆਰ ਹੋਈਆਂ ਬੈਠੀਆਂ ਬੱਸ 'ਚ। ਆ ਮੈਂ ਲਾਸਟ ਤੀਆਂ ਨੇ ਇਹ, ਸਾਉਣ ਦਾ ਮਹੀਨਾ ਤਾਂ ਤੇ ਹੈਗਾ ਹੈ। ਬਾਕੀ ਤੁਸੀਂ ਦੱਸ ਦਿਓ ਜੀ ਕਮੈਂਟ ਕਰਕੇ ਕਿ
ਰਹਿ ਗਏ 10-12 ਦਿਨ ਰਹਿ ਗਏ।
ਮੇਰਾ ਬੜਾ ਜੀ ਕਰਦਾ ਤੀਆਂ ਤੇ ਜਾਣ ਨੂੰ, ਉਦਣ ਮੈਂ ਬਿਮਾਰ ਸੀ। ਤੇ ਅੱਜ ਦਮਨ ਆਏਗੀ, ਫਿਰ ਆਪਾਂ ਮਹਿੰਦੀ ਮੁੰਦੀ ਲਿਆ ਕੇ ਮਹਿੰਦੀ ਮੁੰਦੀ ਲਾਵਾਂਗੇ, ਕਿਉਂਕਿ ਮੇਰਾ ਬੜਾ ਦਿਲ ਕਰਦਾ ਕੱਲ੍ਹ ਦਾ। ਦਮਨ ਵਿਚਾਰੀ ਨੇ ਵੀ ਨਹੀਂ ਲਾਈ ਹੈਗੀ, ਲਿਆਂਦੀ ਨਹੀਂ, ਤੇ ਅੱਜ ਲਾਵਾਂਗੇ, ਦੇਖਦੇ ਹਾਂ। ਉਹ ਦੇਖੋ ਜਰਨੈਲ ਹਾਊਸ। ਚਲੋ ਜੀ, ਦਮਨ ਨੂੰ ਸਕੂਲ ਤੋਂ ਛੱਡ ਕੇ ਆ ਕੇ ਘਰੇ ਫੇਰ ਨਹਾ ਧੋ ਕੇ ਕੱਪੜੇ ਚੇਂਜ ਕਰਕੇ ਤੇ ਫੇਰ ਅਸੀਂ ਜਾਣਾ ਸੀ ਟੇਲਰ ਕੋਲ, ਕਿਉਂਕਿ ਸਵੇਰੇ ਸਵੇਰੇ ਟੇਲਰ ਸਾਡੇ ਰਾਤ ਨੂੰ ਵਿਚਾਰੇ ਬਹੁਤ ਲੇਟ ਨਾਈਟ ਕੰਮ ਕਰਦੇ ਨੇ, 1:30-2 ਵਜੇ ਤੱਕ, ਤੇ ਸਵੇਰੇ 10-11 ਵਜੇ ਦੁਕਾਨ ਖੋਲ੍ਹਦੇ ਨੇ। ਤੇ ਟੇਲਰਾਂ ਕੋਲ ਸਾਰੇ ਜੋ ਵੀ ਕੰਮ ਲੈ ਕੇ ਗਏ ਸੀ ਸਾਰੇ ਦੇ ਕੇ ਤੇ ਹੁਣ ਅਸੀਂ ਵਾਪਸ ਆਏ ਹਾਂ ਸ਼ਾਮ ਨੂੰ। ਜੀ ਅਸੀਂ ਦਮੂ ਨੂੰ ਲੈ ਵੀ ਆਏ ਸਕੂਲੋਂ, ਛੱਡ ਵੀ ਆਏ ਸੀ ਤੇ ਉਦੋਂ ਬਾਅਦ ਵਲੌਗ ਨਹੀਂ ਸ਼ੁਰੂ ਕੀਤਾ। ਤੇ ਪਿੱਛੇ ਸਾਡਾ ਦਮੂ ਤੇ ਪਿੱਛੇ ਸਾਡਾ ਕੰਮ ਤੇ ਦਮਨ ਸਾਡਾ ਇੰਨਾ ਥੱਕ ਗਿਆ ਨਾ, ਦੇਖੋ ਕਿੰਨਾ ਥੱਕ ਗਿਆ ਵਿਚਾਰਾ।
ਕਿਉਂਕਿ ਉੱਥੇ ਪਤਾ ਨਹੀਂ ਸਪੀਚ ਦੇਣੀ ਸੀ ਦਮਨ ਨੇ ਤੇ ਉਹ ਖੜ ਖੜ ਕੇ ਵਿਚਾਰੀ ਥੱਕ ਗਈ। ਹੁਣ ਪਿੱਛੇ ਸੁੱਤੀ ਪਈ, ਨੀਂਦ ਆਈ ਪਈ ਹੈ। ਤੇ ਟਾਈਮ ਤੁਹਾਨੂੰ ਮੈਂ ਦੱਸਾਂ ਨਾ, ਮੈਂ ਟਾਈਮ ਦਿਖਾਨੀ ਆ, 6:12 ਹੋ ਗਏ ਨੇ। ਤੁਸੀਂ ਦੇਖ ਲਓ, ਅਸੀਂ ਸਵੇਰੇ ਅੱਜ ਨਾ ਪਤਾ ਨਹੀਂ ਕਹਿੰਦੇ ਹੁੰਦੇ ਨਾ ਕਈ ਵਾਰੀ ਪਤਾ ਨਹੀਂ ਕਿਹਦਾ ਮੂੰਹ ਦੇਖਿਆ, ਅੱਜ ਸਵੇਰ ਦੇ ਸਾਡੇ ਘਰੇ ਪੈਰ ਨਹੀਂ ਲੱਗੇ, ਭੁੱਖੇ ਭਾਣੇ, ਚਾਹ ਨਹੀਂ, ਪਾਣੀ ਨਹੀਂ, ਰੋਟੀ ਖਾਧੀ ਬਸ। ਸਵੇਰੇ ਅਸੀਂ ਰੋਟੀ ਖਾ ਕੇ ਤੇ ਦਮਨ ਨੂੰ ਸਕੂਲ ਛੱਡਣ ਗਏ ਤੇ ਉਦੋਂ ਬਾਅਦ ਅਵਤਾਰ ਨੂੰ ਕੰਮ ਸੀ, ਹਨਾ, ਅਵਤਾਰ ਦਾ ਫੋਨ ਆ ਗਿਆ ਤੇ ਇਹਨਾਂ ਨੂੰ ਕੰਮ ਸੀ ਤੇ ਫਿਰ ਦੁਬਾਰਾ ਗਏ। ਫਿਰ ਮੇਰਾ ਕੰਮ ਸੀ, ਅੱਜ ਅਵਤਾਰ ਨੇ ਆਫਿਸ ਚੋਂ ਛੁੱਟੀ ਲੈ ਲਈ, ਹਾਫ ਡੇ ਲੈ ਲਿਆ, ਠੀਕ ਹੈ। ਹਾਫ ਡੇ ਲੈਂਦੇ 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 ਆਹ ਟਾਈਮ ਆ ਗਿਆ 6:15, ਫਿਰ ਇਹਨਾਂ ਨੇ ਫੁੱਲ ਛੁੱਟੀ ਲੈ ਲਈ ਤੇ ਬੁਟੀਕ ਦੇ ਵੀ ਜਿੰਨੇ ਕੰਮ ਸੀ, ਡਾਈ ਵਾਲੇ ਕੱਪੜੇ ਉਹ ਚਲੇ ਗਏ, ਮਾਸਟਰਾਂ ਕੋਲੋਂ, ਟੇਲਰ ਕੋਲ ਜੋ ਵੀ ਜਾਣਾ ਸੀ, ਸਾਡਾ ਸਾਰਾ ਚਲਾ ਗਿਆ। ਹਜੇ ਉਹ ਗਿਆ ਹੀ ਹੈ ਤੇ ਗੱਡੀ 'ਚ ਹੋਰ ਬੁਕਿੰਗ ਹੋ ਗਈ ਹੈ। ਹੁਣ ਸ਼ਾਮੀ ਘਰੇ ਜਾ ਕੇ 6:15 ਹੋ ਗਏ ਨੇ ਤੇ ਸ਼ਾਮ ਨੂੰ ਜਾ ਕੇ ਤੇ ਸਵੇਰੇ ਫੇਰ ਅਸੀਂ ਟੇਲਰਾਂ ਨੂੰ ਜਿਹੜਾ ਕੰਮ ਅੱਜ ਰਹਿ ਗਿਆ ਉਹ ਦੇ ਕੇ ਆਉਣਾ, ਠੀਕ ਹੈ ਜੀ। ਮੈਂ ਦੱਸਣੀ ਆ ਤੁਹਾਨੂੰ ਕਿ ਲਾਈਫ ਇੰਨੀ ਬਿਜ਼ੀ ਹੈ, ਪਰ ਪਰਮਾਤਮਾ ਬਿਜ਼ੀ ਰੱਖੇ, ਮਜ਼ਾ ਬੜਾ ਆਉਂਦਾ। ਤੇ ਬਾਹਰ ਤੁਸੀਂ ਦੇਖ ਸਕਦੇ ਹੋ ਮੀਂਹ, ਮੀਂਹ ਫੁੱਲ ਪੈ ਰਿਹਾ, ਮੀਂਹ ਅੱਜ ਸਵੇਰ ਦਾ ਹੀ ਪਈ ਜਾ ਰਿਹਾ। ਤੇ ਚਾਹ ਮੇਰਾ ਪੀਣ ਨੂੰ ਇੰਨਾ ਜੀ ਕਰ ਰਿਹਾ, ਚਾਹ ਮੈਨੂੰ ਕਿਤੋਂ ਨਹੀਂ ਮਿਲੀ। ਰਾਹ 'ਚ ਵੀ ਅਸੀਂ ਰਾਹ 'ਚ ਹੀ ਰੋਟੀ ਖਾਧੀ ਉੱਥੋਂ ਬਾਜ਼ਾਰੋਂ, ਬਸ ਉਹੀ ਖਾਧਾ, ਨਾ ਚਾਹ ਨਾ ਪਾਣੀ। ਤੇ ਚਾਹ ਚੂਹ ਹੁਣ ਨਾ ਜਾ ਕੇ ਬਣਾਉਂਦੇ ਆ। ਤੇ ਇੱਧਰ ਅਵਤਾਰ ਹੁਣ ਬੈਂਕ ਗਏ ਨੇ ATM ਪੈਸੇ ਕਢਾਉਣ, ਤੇ ਉਧਰ ਦਾ ਕੰਮ ਕਰਕੇ ਫਿਰ ਅਸੀਂ ਘਰੇ ਜਾਵਾਂਗੇ। ਘਰੇ ਜਾ ਕੇ ਸਬਜ਼ੀ ਬਣੀ ਪਈ ਹੈ ਸਾਡੀ, ਬਸ ਫੁਲਕੇ ਲਾਣੇ, 6:15 ਦਾ ਟਾਈਮ ਹੋ ਗਿਆ, ਥੱਕ ਬਹੁਤ ਗਏ ਆ, ਠੀਕ ਹੈ ਜੀ। ਤੇ ਬਾਕੀ ਜੀ ਕੋਈ ਨਾ ਤੁਹਾਨੂੰ ਦੱਸਦੇ ਆ। ਕੁਛ ਭੈਣਾਂ ਦੇ ਕੋਰੀਅਰ ਹਨ, ਕੋਰੀਅਰ ਕਰਵਾਉਣੇ ਸੀ। ਤੇ ਬਾਕੀ ਹੁਣ ਦੇਖਦੇ ਆ ਕੀ ਬਣਦਾ ਕੀ ਨਹੀਂ। ਪਹਿਲਾਂ ਘਰੇ ਪਹੁੰਚੀਏ, ਘਰੇ ਜਾ ਕੇ ਚਾਹ ਪੀਏ, ਫਿਰ ਮਿਲਦੇ ਹਾਂ, ਠੀਕ ਹੈ। ਹਾਂ ਦਮਨ, ਚੱਲੀਏ? ਗੱਡੀ ਦੀ ਆਵਾਜ਼ ਤਾਂ ਦੇ ਹਾਰੀ ਮੀਂਹ ਦੀ। ਬਹੁਤ ਮੀਂਹ ਪੈ ਰਿਹਾ, ਬਹੁਤ ਮੀਂਹ ਪੈ ਰਿਹਾ ਸੰਗਰੂਰ 'ਚ। ਹੁਣ ਸੰਗਰੂਰ ਪਹੁੰਚੇ ਆਪਾਂ। ਲੋ ਜੀ, ਘਰ ਆ ਗਏ ਸੀ ਆਪਾਂ ਨੇ ਤੇ ਆਉਂਦਿਆਂ ਸਾਰ ਆਪਾਂ ਨੇ ਬਣਾਏ ਨੇ ਪੌਪਕੌਰਨ ਤੇ ਇੱਧਰ ਕੁਛ ਬਣਦੇ ਪਏ। ਪਹਿਲਾਂ ਮੈਂ ਅੱਧਾ ਪੈਕਟ ਪਾਇਆ, ਮੈਂ ਬੜਾ, ਤੇ ਫਿਰ ਉਹ ਘੱਟ ਲੱਗੇ ਤੇ ਮੈਂ ਹੁਣ ਹੋਰ ਰੱਖੇ ਨੇ, ਮੈਂ ਫਰਾਈ ਪੈਨ ਦੇ ਵਿੱਚ ਹੀ ਰੱਖੇ ਨੇ। ਇੱਧਰ ਪੌਪਕੌਰਨ ਸਾਡੇ ਰੈਡੀ ਨੇ। ਲੋ ਜੀ, ਇੱਧਰ ਆਪਣੇ ਪੌਪਕੌਰਨ ਬਣ ਗਏ ਨੇ। ਮੈਂ ਕੱਲ ਲਿਆਈ ਦੋ ਪੈਕਟ, ਮੈਂ ਕਿਹਾ ਚੱਲ ਆਪਾਂ ਬਣਾ ਕੇ ਦੇਖਾਂਗੇ, ਕਦੇ ਬੰਦਾ ਖਾ ਲੈਂਦਾ। ਗਰਮ ਬਹੁਤ ਨੇ ਕਿਤੇ ਮੂੰਹ ਸੜ ਗਿਆ। ਲੋ ਜੀ, ਆਪਾਂ ਬਾਜ਼ਾਰ ਚੋਂ ਆ ਕੇ ਤੋਂ ਬਾਅਦ ਵਲੌਗ ਹੀ ਨਹੀਂ ਸ਼ੂਟ ਕੀਤਾ, 2 ਦਿਨ ਹੋ ਗਏ ਨੇ, ਕਿਉਂਕਿ ਟਾਈਮ ਹੀ ਨਹੀਂ ਲੱਗਦਾ। ਦਮਨ ਸਕੂਲ ਚਲੀ ਜਾਂਦੀ ਹੈ, ਤਾਰ ਆਫਿਸ, ਤੇ ਮੈਂ ਇਕੱਲੀ ਸਾਰਾ ਦਿਨ ਇੱਧਰ। ਤੇ ਹੁਣ ਟਾਈਮ ਹੋ ਗਿਆ 4 ਵਜੇ ਦਾ, ਦਮਨ ਸਕੂਲ ਤੋਂ ਆ ਗਈ ਤੇ ਦਮਨ ਆਉਂਦਿਆਂ ਦਮਨ ਨੇ ਮੰਗੀਆਂ ਟਿੱਕੀਆਂ, ਜਿਹੜੀਆਂ ਆਪਾਂ ਤੁਸੀਂ ਪਿਛਲੇ ਵਲੌਗਾਂ 'ਚ ਦੇਖੀਆਂ, ਬਰਗਰ ਬਣਾਏ ਸੀ, ਉਹ ਟਿੱਕੀਆਂ ਪਈਆਂ ਹਨ। ਦਮਨ ਕਹਿੰਦੀ, ਮੰਮਾ ਮੈਨੂੰ ਉਹੀ ਫਰਾਈ ਕਰ ਦਿਓ, ਮੈਂ ਰੋਟੀ ਨਹੀਂ ਖਾਣੀ। ਤੇ ਆਪਾਂ ਦਮਨ ਲਈ ਬਣਾਈਆਂ ਨੇ ਟਿੱਕੀਆਂ। ਟਿੱਕੀਆਂ ਖਾ ਕੇ, ਚਾਹ ਨਹੀਂ ਬਣਾਈ ਦਮਨ, ਮੈਂ ਚਾਹ ਛੱਡਣ ਲੱਗੀ ਹਾਂ, ਹੁਣ ਚਾਹ ਹੀ ਪੀਆ ਕਰਨੀ ਮੈਂ।
ਦੇਖਾਂਗੇ।
ਹਾਏ, ਬਹੁਤ ਗਰਮੀ। ਅੱਜ ਸਾਡੀ ਲਾਈਟ ਵੀ ਨਹੀਂ ਹੈਗੀ, ਪਤਾ ਨਹੀਂ ਕੀ ਹੋਇਆ, ਸਵੇਰ ਦੀ ਲਾਈਟ ਗਈ ਹੋਈ ਹੈ। ਕਦੇ ਚਲੀ ਜਾਂਦੀ ਸੀ, ਕਦੇ ਆ ਜਾਂਦੀ ਸੀ, ਕਦੇ ਚਲੀ ਜਾਂਦੀ ਸੀ, ਕਦੇ ਆ ਜਾਂਦੀ ਸੀ। ਤੇ ਗਰਮੀ ਪੂਰੀ ਫੁੱਲ ਹੋਈ ਪਈ ਹੈ। ਬੱਦਲ ਵੀ ਹੈ, ਮੌਸਮ ਬੱਦਲ ਵਾਲਾ ਵੀ ਹੋਇਆ ਪਿਆ, ਪਰ ਔਖਾ ਹੀ ਹੈ। ਮੈਂ ਪਾਵਾਂ ਸੌਸ ਪਾਵਾਂ?
ਪਾ ਦੋ। ਮੈਂ ਨਹੀਂ ਖਾਣੀ ਸੌਸ।
ਇੰਨੀ ਇਹ ਚਿਲੀ ਸੌਸ ਘੱਟ ਆ, ਖੱਟੀ ਉਹ ਆ, ਖੱਟੀ ਜ਼ਿਆਦਾ। ਲਓ ਜੀ, ਖਾਓ ਟਿੱਕੀਆਂ ਗਰਮਾ ਗਰਮ। ਤੇ ਸਾਡਾ ਬੁਟੀਕ ਦਾ ਕੰਮ ਪਿਆ, ਹਜੇ ਬਾਜ਼ਾਰ ਜਾਣਾ ਰਾਤ ਨੂੰ। ਤੁਹਾਨੂੰ ਮੈਂ ਕੱਲ ਵਾਲੇ ਲਾਈਵ 'ਚ ਵੀ ਦੇਖਿਆ ਸੀ, ਪੰਜਾਬੀ ਪਹਿਰਾਵੇ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਸਾਡੇ ਇਸ ਚੈਨਲ ਤੇ ਨੇ, ਠੀਕ ਹੈ ਨਾ? ਤੇ ਆਪਣਾ, ਠੀਕ ਹੈ ਨਾ, ਤੇ ਆਪਣਾ ਇੰਸਟਾਗ੍ਰਾਮ ਪੇਜ ਹੈ ਜੀ ਪੰਜਾਬੀ ਪਹਿਰਾਵੇ ਨਾਂ ਤੇ, ਉੱਥੇ ਵੀ ਜਰੂਰ ਫੋਲੋ ਕਰਿਓ। ਫੇਸਬੁੱਕ ਪੇਜ ਹੈ ਜੀ Bassi Family ਦੇ ਨਾਂ ਤੇ, ਉੱਥੇ ਵੀ ਜਰੂਰ ਫੋਲੋ ਕਰਿਓ, ਠੀਕ ਹੈ ਜੀ। ਉੱਥੇ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੇ ਫੁੱਲ ਸਪੋਰਟ ਕਰੋ ਜੀ ਸਾਨੂੰ ਸਾਰੇ ਜਣੇ। ਤੇ ਬਾਕੀ ਜੀ ਬੁਟੀਕ ਦੇ ਕੰਮ ਹਜੇ ਸ਼ਾਮ ਨੂੰ ਕਰਨੇ ਨੇ, ਪਹਿਲਾਂ ਅਸੀਂ ਆਹ ਕੰਮ ਨਿਬੇੜ ਲਈਏ ਘਰ ਦੇ, ਸਬਜ਼ੀ ਸੁਬਜ਼ੀ ਬਣਾ ਕੇ ਫਿਰ ਜਾਵਾਂਗੇ, ਕਿਉਂਕਿ ਰਾਤ ਨੂੰ ਨਾ ਬਹੁਤ ਲੇਟ ਹੋ ਜਾਂਦੇ ਆ, ਫਿਰ ਆ ਕੇ ਰੋਟੀ ਬਣਾਉਣੀ ਬਹੁਤ ਔਖਾ ਲੱਗਦਾ। ਤੇ ਲਓ ਜੀ, ਬਰਬਰੀ ਦੇ ਕੁਛ ਆਪਣੇ ਕੋਲ ਪ੍ਰਿੰਟ ਰਹਿ ਗਏ ਬਰਬਰੀ ਦੇ ਤੇ ਕੁਛ ਆਪਣੇ ਕੋਲ ਰਹਿ ਗਏ ਨੇ ਗਲਾਸ ਔਰਗੈਂਜ਼ਾ ਦੇ। ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਤੁਸੀਂ ਲਾਈਵ ਚੈੱਕ ਕਰ ਲਿਓ, ਉੱਥੇ ਤੁਹਾਨੂੰ ਮਿਲ ਜਾਣਗੇ। ਤੇ ਆਹ ਇੱਕ ਸੂਟ ਆ ਬਰਬਰੀ ਦਾ, ਯੈਲੋ ਕਲਰ, ਉਹ ਗਲਾਸ ਔਰਗੈਂਜ਼ਾ ਦਾ। ਤੇ ਬਾਕੀ ਤੁਸੀਂ ਲਾਈਵ ਚੈੱਕ ਕਰ ਲਿਓ, ਜਿਹੜੀ ਭੈਣ ਨੂੰ ਚਾਹੀਦੇ ਨੇ ਤੁਸੀਂ ਲੈ ਸਕਦੇ ਹੋ। ਤੇ ਕੁਛ ਆਪਣੇ ਕੋਲ ਆ ਪਏ ਨੇ ਬਰਬਰੀ ਦੇ, ਬਹੁਤ ਸੋਹਣਾ ਫੈਬਰਿਕ ਆ। ਤੇ ਲਓ ਜੀ, ਬਾਕੀ ਦੇਖਦੇ ਆ ਹੁਣ ਆਪਾਂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਆਪਾਂ ਨੇ ਲਾਈਵ ਵੀ ਆਉਣਾ। ਤੁਸੀਂ ਬਣੇ ਰਹੋ ਇਸ ਵਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਆਪਾਂ ਵਲੌਗ ਕੰਟੀਨਿਊ ਹੀ ਕਰ ਦਾਂਗੇ, ਕਿਉਂਕਿ ਮੈਂ ਹੁਣ ਪਹਿਲਾਂ ਕੱਪੜੇ ਕੱਢ ਲਾਂ, ਆਪਾਂ ਨੇ ਲਾਈਵ ਆਉਣਾ।